ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਆ। ਤੇ ਅੱਜ ਆਪਣਾ ਦਿਵਾਲੀ ਦਾ ਦਿਨ ਆਇਆ ਤੇ ਆਪਾਂ ਬਣਾਈਏ ਅੱਜ ਮਿੱਠਾ। ਮਿੱਠੇ ਦੇ ਵਿੱਚ ਇੰਨਾ ਸੌਖਾ ਤੇ ਇੰਨਾ ਈਜ਼ੀ ਤੇ ਫਟਾਫਟ ਬਣਨ ਨਾਲ ਆਪਾਂ ਬਣਾਵਾਂਗੇ ਅੱਜ ਬੇਸਨ। ਜਿਹੜੀਆਂ ਮੇਰੀਆਂ ਭੈਣਾਂ ਘਰਾਂ ਦੇ ਵਿੱਚ ਮਿਠਾਈ ਬਣਾਉਂਦੀਆਂ, ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ। ਤੇ ਆਪਾਂ ਅੱਜ ਸਿੰਪਲ ਜਿਹਾ ਬਣਾਵਾਂਗੇ, ਨਾ ਕੋਈ ਬਣਾਉਣੀ ਹੈ ਚਾਹਣੀ, ਤੇ ਆਪਾਂ ਸਿੰਪਲ ਜਿਹਾ ਬੇਸਣ ਬਣਾਵਾਂਗੇ ਜਿਹਦੇ ਵਿੱਚ ਵੀ ਤਿੰਨ ਕੁ ਚੀਜ਼ਾਂ ਹੀ ਪੈਣੀਆਂ ਤੇ ਤਿੰਨਾਂ ਕੁ ਚੀਜ਼ਾਂ ਦੇ ਵਿੱਚ ਫਟਾਫਟ ਆਪਣਾ ਬਣ ਜਾਣਾ ਬੇਸਣ। ਬੇਸਣ ਬਣਾਉਣ ਦਾ ਤਰੀਕੇ ਸਾਰਿਆਂ ਦੇ ਆਪੋ ਆਪਣੇ ਹੁੰਦੇ ਆ, ਪਰ ਜਿਹੜਾ ਮੈਂ ਬੇਸਣ ਬਣਾਉਂਦੀ ਆ ਤੇ ਇਹ ਬਹੁਤ ਹੀ ਸੌਖਾ ਤੇ ਸਿੰਪਲ ਤਰੀਕੇ ਨਾਲ ਬਣਾਉਂਦੇ ਹੁੰਦੇ ਆ। ਤੇ ਬਹੁਤੀਆਂ ਚੀਜ਼ਾਂ ਨਹੀਂ ਆਪਾਂ ਪਾਉਂਦੇ, ਨਾ ਆਪਾਂ ਚਾਣੀ ਬਣਾਉਂਦੇ ਆ। ਤੇ ਮੈਂ ਬਣਾਇਆ, ਇਹ 'ਚ ਪਾਇਆ ਹੈਗਾ ਇੱਕ ਅੱਧਾ ਕੱਪ ਦੇਸੀ ਘਿਓ ਦਾ। ਦੇਸੀ ਘਿਓ ਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਮੈਲਟ ਕਰਾਂਗੇ, ਕਿਉਂਕਿ ਜਦੋਂ ਇਹ ਜੰਮਿਆ ਹੁੰਦਾ ਥੋੜ੍ਹਾ ਜਿਹਾ ਔਖਾ ਹੁੰਦਾ, ਤੇ ਇਸ ਕਰਕੇ ਪਤਲਾ ਕਰਾਂਗੇ। ਪਹਿਲਾਂ ਆਪਾਂ ਇਹਨੂੰ ਗਰਮ ਕਰਾਂਗੇ। ਗਰਮ ਕਰਨ ਤੋਂ ਬਾਅਦ ਜਦੋਂ ਇਹ ਗਰਮ ਹੋ ਗਿਆ ਮਤਲਬ, ਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਣਾ ਬੇਸਣ। ਜੇ ਤੁਸੀਂ ਪਾਉਣਾ ਅੱਧਾ ਕੱਪ ਘਿਓ ਦਾ ਪਾ ਰਹੇ ਹੋ ਤਾਂ ਇਹਦੇ ਵਿੱਚ ਤੁਸੀਂ ਇੱਕ ਕੱਪ ਬੇਸਣ ਦਾ ਪਾਉਂਗੇ। ਇੰਨਾ ਹਿਸਾਬ ਕਿਤਾਬ ਤੁਹਾਨੂੰ ਮੈਂ ਦੱਸ ਦਿੰਦੀ ਹੈਗੀ ਹਾਂ ਕਿ ਕਿਵੇਂ ਕਿਵੇਂ ਪਾਉਣਾ, ਤੇ ਵਿੱਚ ਮੈਂ ਇਹਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿਖ ਵੀ ਦਊਂਗੀ ਸਾਰਾ ਕੁਛ। ਤੇ ਬਸ ਆਪਾਂ ਹੁਣ ਇਹਦੇ ਵਿੱਚ ਪਾਇਆ ਹੈਗਾ ਆ ਅੱਧਾ ਕੱਪ ਘਿਓ ਦਾ ਪਾ ਕੇ, ਤੇ ਹੁਣ ਇਹਦੇ ਵਿੱਚ ਪਾਇਆ ਇੱਕ ਕੱਪ ਬੇਸਣ ਦਾ। ਤੇ ਮੀਡੀਅਮ ਲੋ ਗੈਸ 'ਤੇ ਮੈਂ ਇਹਨੂੰ ਬਣਾ ਰਹੀ ਹਾਂ ਥੋੜ੍ਹਾ ਹੌਲੀ ਹੌਲੀ ਕਰਕੇ, ਕਿ ਆਪਾਂ ਇਹਨੂੰ ਬੇਸਣ ਨੂੰ ਚੰਗੀ ਤਰ੍ਹਾਂ ਭੁੰਨਣਾ। ਦੇਖ ਲਓ, ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਜਿੱਦਾਂ ਇੱਕ ਦੋ ਕੁ ਚਮਚੇ ਮੈਂ ਘਿਓ ਦੇ ਅੱਡ ਰੱਖੇ ਆ, ਇਹਦੇ ਵਿੱਚ ਪਾਏ ਨਹੀਂ, ਘੱਟ ਪਾਇਆ ਆ। ਤੇ ਇਹਨੂੰ ਸੁੱਕਾ ਸੁੱਕਾ ਕਰਕੇ ਆਪਾਂ ਇਹਨੂੰ ਭੁੰਨਦੇ ਹਾਂ ਚੰਗੀ ਤਰ੍ਹਾਂ। ਕਈ ਵਾਰ ਜਦੋਂ ਕੋਈ ਆਇਆ ਗਿਆ ਹੋਵੇ ਜਾਂ ਆਪਾਂ ਨੂੰ ਕੁਛ ਨਾ ਲੱਭੇ ਜਾਂ ਆਪਾਂ ਨੂੰ ਹੁੰਦਾ ਵੀ ਆਪਣੇ ਨਹੀਂ ਕੋਈ ਚੀਜ਼ ਮਿਲਦੀ, ਤਾਂ ਆਹ ਦੇਖ ਲਓ ਜੀ, ਇੰਨਾ ਕੁ ਚਮਚਾ ਮੈਂ ਫਿਰ ਇਹਦੇ 'ਚ ਰੱਖਿਆ ਜਿਹੜਾ ਇਹ ਮੈਂ ਬਾਅਦ 'ਚ ਪਾ ਲਿਆ। ਜੇ ਕੋਈ ਬੇਸਣ ਮੇਰਾ ਨੀਲੀ ਭੁੱਜ ਗਿਆ, ਇਸ ਕਰਕੇ ਹੁਣ ਮੈਂ ਇਹਨੂੰ ਬਾਅਦ ਵਿੱਚ ਪਾਇਆ। ਤੇ ਕਈਆਂ ਨੂੰ ਕਈ ਜਦੋਂ ਆਪਾਂ ਜ਼ਿਆਦਾ ਬੇਸਣ ਦੇ ਵਿੱਚ ਪਹਿਲਾਂ ਹੀ ਘਿਓ ਪਾ ਲੈਂਦੇ ਤਾਂ ਫਿਰ ਉਹ ਜ਼ਿਆਦਾ ਪਤਾ ਨਹੀਂ ਲੱਗਦਾ ਆਪਣਾ ਕਿ ਕਿੱਦਾਂ ਭੁੱਜ ਗਿਆ ਕਿ ਨਹੀਂ। ਜਦੋਂ ਸੁੱਕਾ ਸੁੱਕਾ ਭੁੰਨਦੇ ਤਾਂ ਬਹੁਤ ਜਲਦੀ ਪਤਾ ਲੱਗ ਜਾਂਦਾ ਕਿ ਭੁੱਜ ਗਿਆ ਬੇਸਣ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਇਹ ਘਿਓ ਪਾਇਆ ਇਹਦੇ ਪਕਾ ਕੇ ਵੀ ਆਪਾਂ ਥੋੜ੍ਹਾ ਜਿਹਾ ਹੋਰ ਇਹਨੂੰ ਭੁੰਨਾਂਗੇ, ਤਾਂ ਕਿ ਇਹਦੀ ਜਿਹੜੀ ਖੁਸ਼ਬੂ ਆ ਉੱਪਰ ਤੱਕ ਆਵੇ। ਤੇ ਆਪਾਂ ਹੁਣ ਇਹਨੂੰ ਬਸ ਚੰਗੀ ਤਰ੍ਹਾਂ ਇਹਨੂੰ ਹਿਲਾਈ ਜਾਣਾ ਹੈ। ਜੇ ਆਪਾਂ ਨਹੀਂ ਹਿਲਾਵਾਂਗੇ ਤੇ ਥੱਲੇ ਲੱਗ ਜੂ ਤੇ ਫਿਰ ਇਹ ਡਾਰਕ ਹੋ ਜਾਊ, ਜਿਵੇਂ ਮੱਚਣ ਮੱਚਣ ਲੱਗ ਜਾਂਦਾ, ਇੱਦਾਂ ਹੋ ਜਾਏਗਾ। ਇਹਨੂੰ ਲੋ ਗੈਸ 'ਤੇ, ਮੀਡੀਅਮ ਲੋ ਗੈਸ 'ਤੇ ਰੱਖ ਕੇ ਤੇ ਪਰ ਹਿਲਾਉਂਦੇ ਹੀ ਰਹਿਣਾ ਲਗਾਤਾਰ। ਤੇ ਜੇ ਆਪਾਂ ਇਹਨੂੰ ਮਿਸ ਕਰਾਂਗੇ ਤਾਂ ਉਹ ਫਿਰ ਥੱਲੇ ਲੱਗਣ ਦਾ ਡਰ ਹੈਗਾ। ਜੇ ਤੁਹਾਡੇ ਕੋਲ ਕੋਈ ਮੋਟਾ ਭਾਂਡਾ ਹੈਗਾ, ਪਤੀਲਾ ਹੈਗਾ, ਤੁਸੀਂ ਉਹ 'ਚ ਬਣਾ ਸਕਦੇ ਆ, ਜਾਂ ਕੋਈ ਕੜਾਹੀ ਹੈਗੀ ਤੁਸੀਂ ਉਹ 'ਚ ਵੀ ਬਣਾ ਸਕਦੇ ਆ। ਬਹੁਤ ਜਲਦੀ ਬਣ ਜਾਂਦਾ ਹੈ, ਟਾਈਮ ਨਹੀਂ ਬਹੁਤਾ ਲੱਗਦਾ ਤੇ ਸਿੰਪਲ ਜਿਹੀਆਂ ਚੀਜ਼ਾਂ ਨਾਲ ਬਣਾਉਂਦੇ। ਨਾਲੇ ਹੁਣ ਜਿਵੇਂ ਵੈਦਰ ਆਪਣੇ ਹੋ ਗਈਆਂ, ਠੰਡ ਵਗੈਰਾ ਆ ਰਹੀਆਂ, ਆਹ ਲਓ ਜੀ, ਬੇਸਨ ਮੇਰਾ ਬਣ ਕੇ ਤਿਆਰ ਹੋ ਗਿਆ ਤੇ ਇਹਦੇ ਵਿੱਚ ਆਪਾਂ ਕੁਛ ਨਹੀਂ ਪਾਇਆ ਤੇ ਇੱਕ ਮਾੜਾ ਜਿਹਾ ਇਲਾਇਚੀ ਦਾ ਪਾਊਡਰ ਪਾਇਆ ਹੈ, ਪਾਊਡਰ ਮਾੜਾ ਜਿਹਾ ਹੀ, ਤੇ ਤੇ ਬਾਕੀ ਘਿਓ ਤੇ ਆਪਾਂ ਇਹਦੇ ਵਿੱਚ ਪਾਇਆ ਬੇਸਨ। ਤੇ ਹੁਣ ਇਹਨੂੰ ਮੈਂ ਗੈਸ ਤੋਂ ਲਾਹ ਕੇ ਇਹਨੂੰ ਕਰਨ ਲੱਗੀ ਹਾਂ ਠੰਡਾ। ਤੇ ਜੇ ਤੁਹਾਡੇ ਕੋਲ ਜ਼ਿਆਦਾ ਵੀ ਕੜਾਹੀ ਗਰਮ ਆ ਜਾਂ ਪਤੀਲਾ ਗਰਮ ਆ ਤਾਂ ਤੁਸੀਂ ਦੂਸਰੇ ਭਾਂਡੇ 'ਚ ਕੱਢ ਕੇ ਇਹਨੂੰ ਠੰਡਾ ਕਰ ਸਕਦੇ ਆ। ਜੇ ਤੁਸੀਂ ਬੇਸਣ ਨੂੰ ਮਤਲਬ ਜੇ ਚੀਨੀ ਨਹੀਂ ਵਿੱਚ ਖੋਰਨੀ, ਜੇ ਚੀਨੀ ਖੋਰਨੀ ਹੈ ਤਾਂ ਫਿਰ ਤੁਸੀਂ ਇਹਨੂੰ ਗਰਮ ਗਰਮ 'ਚ ਪਾ ਸਕਦੇ ਆ। ਮੈਂ ਚੀਨੀ ਤੋਂ ਖੋਰਨੀ ਨਹੀਂ, ਮੈਂ ਵਿੱਚ ਉਹ ਕਰੰਚ ਆਉਣਾ ਚਾਹੀਦਾ, ਤਾਂ ਕਰਕੇ ਚੀਨੀ ਮੈਂ ਬਾਅਦ 'ਚ ਪਾ ਰਹੀ ਹਾਂ। ਆਪਾਂ ਇਹਨੂੰ ਚੀਨੀ ਨੂੰ ਕਰਤਾ ਚੰਗੀ ਤਰ੍ਹਾਂ ਮਿਕਸ ਕਰਨਾ ਆ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਦਿਆ ਕਰੋ। ਸਿੰਪਲ ਜਿਹੇ ਆਪਾਂ ਬੇਸਨ ਬਣਾਉਂਦੇ ਆ, ਜਿਹੜੀਆਂ ਆਮ ਹੀ ਮੇਰੀਆਂ ਭੈਣਾਂ ਘਰਾਂ 'ਚ ਬਣਾ ਸਕਦੀਆਂ ਆ, ਤੇ ਬਾਹਰੋਂ ਨਾ ਕੁਛ ਲਿਆਉਣਾ ਪਵੇ। ਤੇ ਜੇ ਤੁਸੀਂ ਨਟ ਪਾਉਣਾ ਚਾਹੁੰਦੇ, ਕੋਈ ਉੱਪਰ ਲਗਾਉਣਾ ਚਾਹੁੰਦੇ, ਤੁਸੀਂ ਲਗਾ ਸਕਦੇ ਆ, ਪਰ ਕੋਈ ਮੈਂ ਨਹੀਂ ਲਗਾ ਰਹੀ। ਬਸ ਕੱਲੀ ਇਹਦੇ 'ਚ ਇੱਕ ਇਲਾਇਚੀ ਪਾਈ ਆਪਾਂ ਤੇ ਹੁਣ ਸ਼ੂਗਰ ਮਿਕਸ ਕਰਤੀ। ਦੇਖ ਲਓ ਕਿੰਨਾ ਖਿੱਲ ਖਿਲਰਿਆ ਖਿਲਰਿਆ ਦਿਖਦਾ ਆ ਤੇ ਕਈਆਂ ਨੂੰ ਲੱਗਦਾ ਹੋਣਾ ਕਿ ਇਹ ਜੁੜਨਾ ਨਹੀਂ ਹੈਗਾ, ਕਿਉਂਕਿ ਇਹ ਬਾਹਲਾ ਖਿਲਰਿਆ ਦਿਖਦਾ ਹੈ, ਕੱਲਾ ਕੱਲਾ ਦਿਖਦਾ ਆ। ਤੇ ਇਹ ਹੁਣ ਥੋੜ੍ਹਾ ਜਿਹਾ ਹੋ ਗਿਆ, ਪਰ ਚੀਨੀ ਇਹਦੇ 'ਚ ਨਹੀਂ ਖੁਰੀ, ਚੀਨੀ ਆਪਾਂ ਮਿਕਸ ਕੀਤੀ ਆ। ਤੇ ਜੇ ਤੁਹਾਨੂੰ ਲੱਗਦਾ ਤੁਸੀਂ ਚੀਨੀ ਨੂੰ ਮੋਟੀ ਮੋਟੀ ਨਹੀਂ ਪਸੰਦ ਕਰਦੇ, ਤਾਂ ਫਿਰ ਤੁਸੀਂ ਇਹਨੂੰ ਪਹਿਲਾਂ ਥੋੜ੍ਹੇ ਜਿਹੇ ਗਰਮ 'ਚ ਪਾ ਸਕਦੇ ਹੋ ਚੀਨੀ ਨੂੰ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਹੀ ਬਣਾਇਆ ਹੈ ਤੇ ਇਹਦੇ ਵਿੱਚ ਮੈਂ ਇੱਕ ਕੱਪ ਬੇਸਣ ਦਾ ਪਾਇਆ, ਅੱਧਾ ਕੱਪ ਮੈਂ ਘਿਓ ਦਾ ਪਾਇਆ ਤੇ ਪੌਣਾ ਕੱਪ ਮੈਂ ਇਹਦੇ ਵਿੱਚ ਸ਼ੂਗਰ ਦਾ ਪਾਇਆ। ਲਓ ਜੀ, ਬਸ ਦੇਖ ਲਓ, ਦਿਖਦਾ ਨਾ ਕਿੰਨਾ ਖਿਲਰਿਆ ਖਿਲਰਿਆ ਜਿਹਾ, ਤੇ ਪਰ ਇਹ ਠੰਡਾ ਹੋ ਕੇ ਜੰਮ ਜਾਣਾ, ਕਿਉਂਕਿ ਹੁਣ ਇਹ 'ਚ ਘਿਓ ਗਰਮ ਆ। ਤੇ ਇਹੋ ਜਿਹੀ ਚੀਜ਼ਾਂ ਜਿਹੜੀਆਂ ਹੁੰਦੀਆਂ ਤੁਸੀਂ ਆਮ ਘਰ 'ਚ ਬਣਾ ਸਕਦੇ ਆ, ਨਾਲੇ ਤਾਂ ਬੱਚੇ ਖੁਸ਼, ਨਾਲੇ ਬਾਹਰੋਂ ਜਿਹੜੀਆਂ ਮਠਿਆਈਆਂ ਆਪਾਂ ਦੀਵਾਲੀ ਵਗੈਰਾ 'ਤੇ ਲਿਆਉਂਦੇ ਹਾਂ ਤੇ ਇਹਨਾਂ 'ਤੇ ਆਪਾਂ ਨੂੰ ਇੰਨਾ ਯਕੀਨ ਨਹੀਂ ਹੁੰਦਾ। ਤੇ ਜੇ ਇਹੀ ਕੋਸ਼ਿਸ਼ ਕਰਿਆ ਕਰੋ ਕਿ ਘਰੇ ਬਣਾਇਆ ਕਰੋ। ਜੇ ਤੁਸੀਂ ਲੱਡੂਆਂ ਦੀ ਵੀ ਮੇਰੇ ਵੀਡੀਓ ਹੈਗੀ ਆ ਵਿੱਚ ਬਣੀ ਕਿਤੇ, ਵਾਹਵਾ ਪੁਰਾਣੀ ਬਣੀ ਹੋਈ ਆ, ਤੁਸੀਂ ਉਹ ਵੀ ਦੇਖ ਲਓ, ਉਹ ਵੀ ਬਹੁਤ ਸੌਖੇ ਮੈਂ ਬਣਾਏ ਹੋਏ ਆ। ਸਿੰਪਲ ਜਿਹਾ ਦੇਖ ਲਓ, ਹੁਣ ਆਪਾਂ ਬਣਾਏ 'ਚ ਕੋਈ ਚੀਜ਼ਾਂ ਨਹੀਂ ਬਹੁਤੀਆਂ ਪਾਈਆਂ ਤੇ ਨਾਲੇ ਘਰ ਦੀ ਚੀਜ਼ ਜਿਹੜੀ ਹੁੰਦੀ ਬਣੀ ਹੋਵੇ ਉਹ ਘਰ ਦੀ ਵੀ ਹੁੰਦੀ ਹੈ, ਤੇ ਬਾਹਰੋਂ ਜਿਹੜੀਆਂ ਆਪਾਂ ਲਿਆਉਂਦੇ ਹਾਂ ਤੇ ਉਹਦੇ 'ਚ ਕਿੰਨਾ ਫਰਕ ਹੁੰਦਾ, ਨਾਲੇ ਤੁਹਾਨੂੰ ਪਤਾ ਹੈ ਤੁਸੀਂ ਇਹਦੇ ਵਿੱਚ ਕੀ ਕੀ ਪਾਇਆ ਆ। ਲਓ ਜੀ, ਬਿਲਕੁਲ ਸਿੰਪਲ ਤਰੀਕੇ ਨਾਲ ਆਪਣਾ ਬੇਸਣ ਬਣਾਤਾ ਤੇ ਹੁਣ ਮੈਂ ਇਹਨੂੰ ਰੱਖੂੰਗੀ ਇੱਥੇ, ਰੱਖ ਕੇ ਇਹਨੂੰ ਅੱਧਾ ਘੰਟਾ ਘੰਟਾ ਰੱਖੂੰਗੀ। ਮੈਂ ਫਰਿੱਜ 'ਚ ਰੱਖਤਾ ਸੀ ਥੋੜ੍ਹਾ ਜਿਹਾ ਚਿਰ ਲਈ ਤੇ ਹੁਣ ਇਹਨਾਂ ਦੀਆਂ ਗਿੱਲੇ ਦੀਆਂ ਥੋੜ੍ਹੇ ਜਿਹੇ ਅੱਧੇ ਕੁ ਘੰਟੇ ਬਾਅਦ ਮੈਂ ਟੁਕੜੀਆਂ ਕੱਟਤੀਆਂ ਸੀ ਤੇ ਫਿਰ ਮੈਂ ਇਹਨੂੰ ਰੱਖਿਆ ਫਰਿੱਜ ਦੇ ਵਿੱਚ।
ਤੇ ਹੁਣ ਹੋ ਗਈ ਸਵੇਰ ਦਾ ਟਾਈਮ ਆ ਤੇ ਹੁਣ ਮੈਂ ਉੱਠ ਕੇ ਆਈ ਹਾਂ ਸਵੇਰੇ ਸਵੇਰੇ ਤੇ ਮੈਂ ਕਿਹਾ ਚਲੋ ਹੁਣ ਮੈਂ ਇਹਨਾਂ ਨੂੰ ਕਰਦਾ ਜੀ। ਜੇ ਤੁਹਾਡਾ ਕਦੀ ਇਹ ਥੱਲੇ ਜੰਮਿਆ ਹੋਵੇ ਵੀ ਬੇਸਣ ਜਾਂ ਕੋਈ ਵੀ ਮਠਿਆਈ ਤੁਹਾਡੀ ਥੱਲੇ ਜੰਮ ਗਈ, ਨਿਕਲਦੀ ਨਹੀਂ, ਤਾਂ ਤੁਸੀਂ ਇਹਨੂੰ ਮਾੜਾ ਜਿਹਾ ਗੈਸ ਦੇ ਉੱਤੇ ਥੱਲੇ ਵਾਲਾ ਪਾਸਾ ਗੈਸ ਤੋਂ ਹੀਟ ਕਰ ਲਿਆ ਕਰੋ, ਵਾਰਮ ਅਪ ਕਰ ਲਿਆ ਕਰੋ। ਬਰਨ ਨਹੀਂ ਕਰਨਾ, ਵਾਰਮ ਜਿਹਾ ਕਰਨਾ, ਤਾਂ ਕਿ ਜਿਹੜਾ ਆਪਣੇ ਘਿਓ ਇਹਨਾਂ ਦੀ ਚੀਜ਼ਾਂ ਦੇ ਵਿੱਚ ਪਾਇਆ ਹੁੰਦਾ ਉਹ ਮੈਲਟ ਹੋ ਜਾਂਦਾ ਤੇ ਫਿਰ ਆਪਣੇ ਆਪ ਹੀ ਟੁਕੜੀਆਂ ਉੱਠ ਖੜਦੀਆਂ ਆ। ਪੱਟਣ ਦੀ ਲੋੜ ਨਹੀਂ ਹੁੰਦੀ ਕਿ ਭੈਣ ਆਪਾਂ ਪੱਟਣੀਆਂ ਪੈਂਦੀਆਂ ਕਿ ਜੰਮ ਹੋ ਜਾਂਦੇ, ਤੇ ਉਹਨੂੰ ਮਾੜਾ ਜਿਹਾ ਸੇਕ ਲਵਾ ਲਿਆ ਬਸ। ਤੇ ਆਹ ਦੇਖ ਲਓ ਜੀ ਕਿੰਨਾ ਸੋਹਣਾ ਮੇਰਾ ਬੇਸਣ ਬਣ ਗਿਆ। ਦਿਵਾਲੀ ਤੇ ਸਾਰੇ ਖਾਓ, ਖੁਸ਼ੀਆਂ ਮਨਾਓ ਤੇ ਤੁਸੀਂ ਵੀ ਘਰੇ ਬਣਾਓ। ਅੱਜ ਦਾ ਵਲੋਗ ਇੱਥੇ ਤੱਕ ਸੀ। ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ।